ਇਹ ਭਾਜੀ ਆਪਾਂ ਸੁਣਿਆ ਜੀ ਤੁਸੀਂ ਅੰਮ੍ਰਿਤਸਰ ਚ ਐਮਪੀ ਖਲੋਗੇ ਜੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਆਪ ਜੀ ਦੀ। ਸੋ ਆਪ ਜੀ ਦਾ ਰਾਹੀਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਪੰਜਾਬੀਆਂ ਦਾ। ਹਾਂਜੀ ਹਾਂਜੀ ਬਿਲਕੁਲ ਜੀ ਵੀਰ ਜੀ, ਤੁਹਾਡੀ ਕਿਰਪਾ ਦੇ ਨਾਲ ਅੰਮ੍ਰਿਤਸਰੋਂ ਆਜ਼ਾਦ ਐਮਪੀਸ਼ਿਪ ਲੜ ਰਹੇ ਹਾਂ।
ਮੈਂ ਕਿਹਾ ਮਹਾਰਾਜ ਤੁਸੀਂ ਖਲੋ ਗਏ, ਤੁਸੀਂ ਜਿੱਤ ਹੀ ਗਏ ਜੇ ਮਹਾਰਾਜ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਸਾਰਾ ਪਿਆਰ ਦਿੱਤਾ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ ਤੇ ਹੁਣ ਵੀ ਪੂਰੀ ਉਮੀਦ ਹੈ ਜੀ।
ਨਹੀਂ ਨਹੀਂ ਜ਼ਰੂਰ ਜੀ, ਪੰਜਾਬੀ ਜ਼ਰੂਰ ਤੁਹਾਡਾ, ਅੰਮ੍ਰਿਤਸਰ ਵਾਸੀ ਜ਼ਰੂਰ ਤੁਹਾਡਾ ਸਾਥ ਦੇਣਗੇ।
ਬਿਲਕੁਲ।
ਤੇ ਬਾਬਾ ਜੀ ਯਾਰ ਕੀ ਕੀ ਲੈ ਕੇ ਆਏ ਜੇ ਤੁਸੀਂ? ਤੁਸੀਂ ਫ੍ਰੀ ਨਿੰਬੂ ਪਾਣੀ ਤੇ ਲੱਸੀ ਪਿਆਈ, ਤੇ ਯਾਰ ਕੀ ਤੁਸੀਂ ਕੀ ਲੈ ਕੇ ਆਏ ਜੇ ਗਰਮੀਆਂ ਵਾਸਤੇ, ਕਿਹੜੀ ਸੁਗਾਤ ਲੈ ਕੇ ਆਏ ਜੇ?
ਐਤਕੀ ਵੀ ਤੁਸੀਂ ਅੰਮ੍ਰਿਤਸਰ ਚ ਆਏ ਜੇ, ਗੁਰੂ ਰਾਮਦਾਸ ਜੀ ਦੀ ਨਗਰੀ ਚ ਆਏ ਜੇ, ਘਰ ਆਏ ਜੇ, ਐਤਕੀ ਵੀ ਉਸ ਤਰ੍ਹਾਂ ਹੀ ਗੁਰੂ ਰਾਮਦਾਸ ਪਾਤਸ਼ਾਹ ਜੀ ਨਗਰੀ ਦੇ ਵਿੱਚ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਸੁਣਾਉਣ ਤੇ ਇੱਕ ਗਲਾਸ ਫ੍ਰੀ।
ਵਾਹ ਜੀ ਵਾਹ।
ਜਿੰਨਾ ਵੀ ਤੁਸੀਂ ਜਿਹੜੀ ਵੀ ਆਈਟਮ ਚਾਹੋ, ਛੇ ਦੀਆਂ ਛੇ ਆਈਟਮਾਂ ਚੋਂ ਕੋਈ ਵੀ ਚੀਜ਼ ਪੀ ਸਕਦੇ ਹੋ।
ਅੱਛਾ ਜੀ।
ਸੋ ਐਤਕੀ ਆਪਾਂ ਨਵਾਂ ਉਹ ਸਾਹ ਤੁਹਾਨੂੰ ਬਣਾ ਕੇ ਵਿਖਾਉਂਦੇ ਆ। ਇਹ ਆਪਾਂ ਮਿੱਟੀ ਦਾ ਲਿਆ ਜੀ ਸਭ ਤੋਂ ਪਹਿਲਾਂ ਕੁੱਜਾ। ਇਹ ਮਿੱਟੀ ਦਾ ਹੀ ਕੁੱਜਾ ਕਿਉਂ ਲਿਆ?
ਵਾਹ ਜੀ ਵਾਹ।
ਤੁਸੀਂ ਬਖੂਬੀ ਸਪੈਸ਼ਲ ਪਹਿਲਾਂ ਵੀ ਜਾਣਦੇ ਹੋ ਵੀ ਆਪਾਂ ਜੋ ਵੀ ਕੀਤਾ ਸੌ ਪਰਸੈਂਟ ਸ਼ੁੱਧ ਕੀਤਾ।
ਸਹੀ ਹੈ ਜੀ।
ਹੁਣ ਵੀ ਆਪਾਂ ਸੌ ਪਰਸੈਂਟ ਸ਼ੁੱਧ ਮਿੱਟੀ ਦੇ ਕੁੱਜੇ ਤੋਂ ਸ਼ੁਰੂਆਤ ਕਰਨ ਜਾ ਰਹੇ ਹਾਂ। ਤੁਸੀਂ ਦਿੱਲੀ ਦੇ ਵਿੱਚ ਥਾਂ ਥਾਂ ਤੇ ਬੜੀਆਂ ਥਾਵਾਂ ਤੇ ਕੀਤਾ ਹੋਊਗਾ, ਪਰ ਇੱਥੇ ਤੁਹਾਨੂੰ ਪਰਮਾਤਮਾ ਦੀ ਕਿਰਪਾ ਨਾਲ ਵੀਹ ਰੁਪਏ ਦਾ ਗਲਾਸ ਹੀ ਮਿਲੇਗਾ।
ਠੀਕ ਹੈ ਜੀ। ਵਾਹ ਜੀ ਵਾਹ।
ਸੋ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਮਿੱਠਾ, ਥੋੜਾ ਜਿਹਾ ਮਿੱਠਾ ਪਾਵਾਂਗੇ, ਜ਼ਿਆਦਾ ਨਹੀਂ,
ਮਿੱਠਾ ਬਹੁਤ ਤੁਸੀਂ ਲਾਈਟ ਜਿਹਾ ਲਿਆ ਜੀ ਹਨਾ।
ਮਿੱਠਾ ਲਾਈਟ ਜਿਹਾ ਪਾਵਾਂਗੇ ਸਰ, ਤੁਹਾਡੀ ਸਿਹਤ ਨਾਲ ਖਿਲਵਾੜ ਨਹੀਂ ਹੋਊਗਾ ਬਿਲਕੁਲ। ਲਓ, ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਰੂਹ ਨੂੰ ਸਕੂਨ ਦੇਣ ਵਾਲਾ ਰੂਹ ਅਫਜ਼ਾ।
ਓ ਵਾਹ ਜੀ ਵਾਹ।
ਲਓ ਸਰ ਪੀ ਲਓ।
ਮਹਾਰਾਜ ਗਰਮੀਆਂ ਵਿੱਚ ਰੂਹ ਅਫਜ਼ਾ ਮਿਲ ਜੇ, ਉਹ ਵੀ ਨਾਲ ਮੁਹੱਬਤ ਵਾਲਾ, ਤੇ ਸੋਨੇ ਦੇ ਸੁਹਾਗੇ ਵਾਲਾ ਕੰਮ ਹੋ ਗਿਆ ਜੀ।
ਓਏ ਹੋਏ ਹੋਏ, ਵੇਖੋ ਸਰ ਰੂਹ ਅਫਜ਼ਾ। ਇਹ ਸਰ ਭਾਵੇਂ ਦੋ ਸੌ ਦੀ ਬੋਤਲ ਹੋ ਜਾਏ, ਭਾਵੇਂ ਛੇ ਸੌ ਦੀ ਬੋਤਲ ਹੋ ਜਾਏ, ਇੱਥੋਂ ਤੁਹਾਨੂੰ ਰੂਹ ਅਫਜ਼ਾ ਹੀ ਮਿਲੇਗਾ।
ਓ ਵਾਹ ਜੀ ਵਾਹ।
ਉਸ ਤੋਂ ਬਾਅਦ ਪਾਵਾਂਗੇ ਜੀ ਆਪਣਾ ਦਵਾਣਾ।
ਠੀਕ ਆ ਭਾਜੀ।
ਲੋਕੀ ਤਰਬੂਜ ਕਹਿੰਦੇ ਆ, ਪਰ ਸਾਡੇ ਪੰਜਾਬ 'ਚ ਦਵਾਣਾ ਹੀ ਰਹਿਣਾ, ਦਵਾਣਾ ਹੀ ਪਾਵਾਂਗੇ ਜੀ।
ਉਹ ਤੁਹਾਡਾ ਭਲਾ ਜੇ। ਵਾਹ ਜੀ ਵਾਹ।
ਛੋਟੇ ਛੋਟੇ ਪੀਸ ਕਰ।
ਇਹ ਹੁਣ ਪਿਆਰ ਲੱਗਾ ਜੀ ਪੈਣ ਤੁਹਾਡਾ।
ਇਹ ਆ ਤੁਹਾਡੀ ਮੁਹੱਬਤ।
ਓਹੋ ਵਾਹ ਜੀ ਵਾਹ। ਇਹ ਦਵਾਣਾ ਜੀ ਪੂਰਾ ਮਿੱਠਾ ਲੱਗਣ ਡਿਆ ਜੀ ਪੂਰਾ ਹੀ।
ਇਹ ਸਰ ਤੁਹਾਡੀ ਪਿਆਸ ਤੇ ਭੁੱਖ ਦੋਵੇਂ ਚੀਜ਼ਾਂ ਮਿਟਾ ਦੂਗਾ।
ਤੇ ਇਹ ਕਿੰਨੇ ਰੁਪਏ ਗਲਾਸ ਆ ਜੀ ਇਹ ਵੀ?
ਇਹ ਸਰ ਵੀਹ ਰੁਪਏ ਗਲਾਸ ਦੇਵਾਂਗੇ ਤੁਹਾਨੂੰ।
ਅੱਛਾ ਜੀ, ਵੀ ਹਰ ਆਈਟਮ ਜਿਹੜੀ ਵੀ ਆ ਸਾਰੇ ਵੀਹ ਰੁਪਏ ਹੈ ਨਾ।
ਹਾਂਜੀ, ਵੀਹ ਰੁਪਏ ਤੇ ਪਰ ਤੁਸੀਂ ਫ੍ਰੀ ਪੀਂਦੇ ਹੋ। ਜਪਜੀ ਸਾਹਿਬ ਦਾ ਪਾਠ ਸੁਣਾਓ ਪੰਜਾਂ ਪੌੜੀਆਂ ਦਾ, ਫ੍ਰੀ ਦਿਆਂਗੇ ਤੁਹਾਨੂੰ।
ਠੀਕ ਆ ਜੀ।
ਉਸ ਤੋਂ ਬਾਅਦ ਆਪਾਂ ਪਾਵਾਂਗੇ ਦੁੱਧ। ਇਹ ਸਾਡੀ ਖਾਸ ਆਪਣੇ ਘਰ ਦਾ ਏ, ਆਪਣਾ ਦੁੱਧ ਆ, ਕੋਈ ਪੈਕਟ ਵਾਲਾ ਨਹੀਂ, ਘਰੋਂ ਲੈ ਕੇ ਦਾ, ਕੋਈ ਪੈਕਟ ਵਾਲਾ ਨਹੀਂ ਯੂਜ਼ ਕਰੀਦਾ, ਕੋਈ ਡੱਬੇ ਵਾਲਾ ਨਹੀਂ, ਮਿਕਸ ਆ ਜੀ ਮੱਝ ਦਾ ਗਾਂ ਦਾ, ਪਰ ਹੈ ਸੌ ਪਰਸੈਂਟ ਅਸਲੀ।
ਅੱਛਾ ਜੀ, ਇਹ ਘਰੋਂ ਲੈ ਕੇ ਆਉਂਦੇ ਆ ਜੀ? ਠੀਕ ਹੈ ਜੀ। ਇਹ ਕਾਹਦਾ ਦੁੱਧ ਆ, ਮੱਝ ਦਾ ਕਿ ਜਾਂ ਗਾਂ ਦਾ ਜੀ? ਅੱਛਾ ਜੀ। ਵਾਹ ਜੀ ਵਾਹ।
ਸੋ ਜੀ ਦੁੱਧ ਪਾ ਦਿੱਤਾ ਮੈਂ ਸਾਰਾ ਇਹਦੇ ਵਿੱਚ।
ਲਓ ਜੀ।
ਇਸ ਤੋਂ ਇਲਾਵਾ ਥੋੜੀ ਜਿਹੀ ਬਰਫ਼ ਪਾਵਾਂਗੇ ਇਹਦੇ ਵਿੱਚ, ਥੋੜਾ ਜਿਹਾ ਚਿਲਡ ਕਰਨ ਵਾਸਤੇ। ਵੈਸੇ ਸਰਦੀ 'ਚ ਬਰਫ਼ ਪਾਣੀ ਨਹੀਂ ਚਾਹੀਦੀ, ਪਰ ਲੋਕੀ ਕਹਿ ਰਹੇ ਗਰਮੀ ਜ਼ਿਆਦਾ ਆ ਗਈ, ਥੋੜੀ ਜਿਹੀ ਪਾ ਦਿੰਦੇ ਆਪਾਂ ਉਹਨਾਂ ਦੇ ਕਹਿਣ ਤੋਂ।
ਠੀਕ ਆ ਜੀ।
ਲਓ ਜੀ, ਇਹਦੇ ਵਿੱਚ ਥੋੜੀ ਜਿਹੀ ਬਰਫ਼ ਦੀ ਸਿੱਲੀ ਪਾਵਾਂਗੇ, ਥੋੜਾ ਜਿਹਾ ਕੋਲਡ ਕਰਨੀ ਬਾਅਦ ਫਿਰ ਇਹ 'ਚੋਂ ਕੱਢ ਲਈ ਜਾਊਗੀ।
ਠੀਕ ਆ ਭਾਜੀ। ਅੱਛਾ ਜੀ, ਮਤਲਬ ਜਿੰਨਾ ਕੁ ਕਿਸੇ ਨੂੰ ਠੰਡਾ ਚਾਹੀਦਾ ਓਨਾ ਕੁ ਕਰਦੇ ਜੀ।
ਠੀਕ ਹੈ ਜੀ, ਉਹਨਾਂ ਕੀ ਦਵਾਂਗਾ। ਲਓ ਸਰ, ਰੂਹ ਨੂੰ ਸਕੂਨ ਦੇਣ ਲਈ ਰੂਹ ਅਫਜ਼ਾ, ਇਹਨੂੰ ਦੁੱਧ ਸੋਡਾ ਵੀ ਕਿਹਾ ਜਾਂਦਾ ਹੈ ਤੇ ਮੁਹੱਬਤ ਵਾਲਾ ਸ਼ਰਬਤ ਵੀ ਕਿਹਾ ਜਾਂਦਾ।
ਵਾਹ ਜੀ ਵਾਹ। ਓ ਵਾਹ ਜੀ ਵਾਹ।
ਲਓ ਸਰ, ਪੀਓ ਤੇ ਚੈੱਕ ਕਰੋ ਤੇ ਦੱਸਿਓ।
ਇਹ ਬਾਬਾ ਜੀ, ਲੋਕੇਸ਼ਨ ਦੱਸੋ ਜੀ ਇੱਕ ਵਾਰੀ ਆਪਣੀ ਫੇਰ।
ਲੋਕੇਸ਼ਨ ਹੈ ਸਾਡੀ ਸਰ ਖਾਲਸਾ ਕਾਲਜ ਵੂਮੈਨ ਦੇ ਬਿਲਕੁਲ ਸਾਹਮਣੇ।
ਅੱਛਾ ਜੀ।
ਆਪਣੀ ਛੋਟੀ ਜੀ ਕਾਰਟ ਹੈ ਜੀ, ਸਟੈਂਡਰਡ ਲੱਸੀ, ਸਟੈਂਡਰਡ ਢਾਬੇ ਤੋਂ ਸਟੈਂਡਰਡ ਲੱਸੀ ਹੋਈ ਆ। ਅਗਰ ਲੋਕੇਸ਼ਨ ਚ ਆਉਣ ਚ ਦਿੱਕਤ ਹੈ ਜਾਂ ਪਰੇਸ਼ਾਨੀ, ਇੱਥੇ ਮੈਨੂੰ ਕਨੈਕਟ ਕਰਕੇ ਆ ਸਕਦੇ ਹੋ ਜੀ। ਪੰਝੱਤਰ ਜ਼ੀਰੋ ਅੱਸੀ ਅੱਸੀ ਸੱਤ ਇਕਿਆਸੀ, ਪੰਝੱਤਰ ਜ਼ੀਰੋ ਅੱਸੀ ਅੱਸੀ ਸੱਤ ਇਕਿਆਸੀ ਮੇਰਾ ਨੰਬਰ ਆ। ਹਾਂ, ਐਮਪੀ ਸ਼ਿਪ 'ਚ ਖਲੋਤੇ ਆ ਜੀ ਆਜ਼ਾਦ ਤੇ ਅੰਮ੍ਰਿਤਸਰ ਸ਼ਹਿਰ ਵਾਸੀ ਪੂਰਾ ਸਾਥ, ਪੂਰਾ ਪਿਆਰ ਦਿਓ। ਕੁਝ ਪੁੱਛਣਾ ਚਾਹੁੰਦੇ ਹੋ, ਕੋਈ ਦੱਸਣਾ ਚਾਹੁੰਦੇ, ਸਲਾਹ ਦੇਣਾ ਚਾਹੁੰਦੇ ਹੋ ਤੇ ਜੀ ਆਇਆਂ, welcome.
ਤੇ ਬਾਬਾ ਜੀ, ਕੀ ਗਲਾਸ ਦਾ ਕੀ ਰੇਟ ਜੇ?
ਇਹਦਾ ਰੇਟ ਵੀਹ ਰੁਪਏ ਹੈ ਜੀ ਸਰ ਸਭ ਲਈ। ਅਗਰ ਤੁਸੀਂ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਸੁਣਾਉਂਦੇ ਹੋ ਤਾਂ ਫਿਰ ਫ੍ਰੀ ਦਿਓ।
ਠੀਕ ਹੈ ਜੀ। ਵਾਹ ਜੀ ਵਾਹ।
ਲਓ ਸਰ, ਇਹ ਪੀਓ ਤੇ ਚੈੱਕ ਕਰਕੇ ਦੱਸੋ ਕਿਸ ਤਰ੍ਹਾਂ ਦਾ ਟੇਸਟ।
ਭਰਾ ਹੋਣਾਂ ਨੇ ਜੀ ਮੁਹੱਬਤ ਵਾਲਾ ਸ਼ਰਬਤ ਤਿਆਰ ਕਰ ਦਿੱਤਾ ਆ ਤੇ ਆ ਚੈੱਕ ਕਰ ਸਕਦੇ ਤੁਸੀਂ, ਤੇ ਬਾਕੀ ਪੀ ਕੇ ਹੁਣ ਦੱਸਦੇ ਆ ਜੀ ਕਿਵੇਂ ਦਾ ਟੇਸਟ ਆ। ਹੂੰ ਬਹੁਤ ਵਧੀਆ ਟੇਸਟ ਆ ਜੀ, ਤੇ ਮਿੱਠਾ ਵੀ ਇਹਨਾਂ ਨੇ ਲਾਈਟ ਜਿਹਾ ਪਾਇਆ ਤੇ ਬਾਕੀ ਰੂਹ ਅਫਜ਼ੇ ਦਾ ਟੇਸਟ ਆ ਤੇ ਵਿੱਚ ਹਦਵਾਣੇ ਦਾ ਟੇਸਟ ਬਹੁਤ ਵਧੀਆ ਆ ਰਿਹਾ ਜੀ। ਬਾਕੀ ਇਹੋ ਜੀ ਗਰਮੀ ਦੇ ਵਿੱਚ ਤੁਹਾਨੂੰ ਰੂਹ ਨੂੰ ਸਕੂਨ ਦੇਣ ਵਾਲਾ ਰੂਹ ਅਫਜ਼ਾ ਮਿਲ ਜੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਜੀ। ਖਾਲਸਾ ਕਾਲਜ ਫॉर ਵੂਮੈਨ, ਉਹਨਾਂ ਦੇ ਬਾਹਰ ਹੀ ਗੇਟ ਦੇ ਉੱਤੇ ਹੀ ਇਹ ਇਹਨਾਂ ਦੀ ਕਾਰਟ ਹੈ ਜੀ, ਤੇ ਜਰੂਰ ਇਹਨਾਂ ਕੋ ਆ ਕੇ ਮੁਹੱਬਤ ਵਾਲਾ ਸ਼ਰਬਤ ਪੀ ਕੇ ਜਾਓ ਜੀ। ਬਾਕੀ ਠੀਕ ਆ ਜੀ, ਵੀਡੀਓ ਵਧੀਆ ਲੱਗੀ ਹੋ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ, ਤੇ ਜਿਨ੍ਹਾਂ ਨੇ ਅਜੇ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ, ਜਲਦੀ ਜਲਦੀ ਪੇਜ ਨੂੰ ਫੋਲੋ ਕਰੋ। ਤੇ ਬਾਕੀ ਠੀਕ ਆ ਜੀ, ਹੁਣ ਆਪਾਂ ਕਰ ਲਈਏ ਜੀ ਮੁਹੱਬਤ ਵਾਲਾ ਸ਼ਰਬਤ ਇੰਜੋਏ, ਤੇ ਬਾਕੀ ਮਿਲਦੇ ਆ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।